ਕੋ ਅਮਾਨ ਇਹ ਅਹੈ।
ਗੁਰੂ ਹਰਗੋਬਿੰਦ ਸਾਹਿਬ ਜੀ ਨਾ ਇੱਥੇ ਇਹਨਾਂ ਨੂੰ ਬਹੁਤ ਵੱਡੀ ਸਿੱਖਿਆ ਦਿੰਦੇ ਤੇ ਸਾਨੂੰ ਵੀ ਸਿੱਖਿਆ ਦਿੰਦੇ। ਹੁਣ ਖਾਲਸਾ ਜੀ, ਇਹ ਇਸਤਰੀਆਂ ਨੂੰ ਉਪਦੇਸ਼ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੱਲੋਂ, ਤੇ ਜੋ ਇੱਥੇ ਭੈਣਾਂ ਤੇ ਮਾਤਾਵਾਂ ਬੈਠੀਆਂ ਉਹ ਧਿਆਨ ਦੇ ਨਾਲ ਸੁਣਿਓ। ਇਹਨਾਂ ਬੇਗਮਾਂ ਨੂੰ ਸਤਿਗੁਰੂ ਜੀ ਆਖਦੇ ਕਿ ਜੋ ਇਸਤਰੀ ਦਾ ਅਮਾਨ ਹੈ ਨਾ, ਧਰਮ ਹੈ।
ਪਤ ਬਿਨ ਅਪਰ ਪੁਰਖ ਨਹਿ ਚਹੇ।
ਉਹ ਆਪਣੇ ਪਤੀ ਤੋਂ ਬਿਨਾਂ ਕਿਸੇ ਪਰਾਏ ਪੁਰਸ਼ ਦੇ ਵੱਲ ਤੱਕੇ ਵੀ ਨਾ। ਇਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਉਪਦੇਸ਼ ਹੈ ਇਸਤਰੀਆਂ ਨੂੰ, ਭੈਣਾਂ ਨੂੰ ਤੇ ਮਾਤਾਵਾਂ ਨੂੰ। ਇੱਥੇ ਸਤਿਗੁਰੂ ਜੀ ਆਖਦੇ ਕਿ ਜਿਹੜੀ ਧਰਮ ਵਾਲੀ ਇਸਤਰੀ ਹੈ ਨਾ, ਜਿਹੜੀ ਅਮਾਨ ਦੇ ਵਿੱਚ ਪੱਕੀ ਰਹਿੰਦੀ ਹੈ, ਉਹ ਆਪਣੇ ਪਤੀ ਤੋਂ ਬਿਨਾਂ ਕਿਸੇ ਪਰਾਏ ਪੁਰਸ਼ ਦੇ ਵੱਲ ਨਹੀਂ ਤੱਕਦੀ। ਤੇ ਜਿਹੜਾ ਪਰਾਇਆ ਪੁਰਸ਼ ਹੈ ਉਸੇ ਤਰ੍ਹਾਂ ਹੀ ਹੈ, ਜੇ ਪਤੀ ਹੈ ਉਹ ਧਰਮ ਦੇ ਵਿੱਚ ਪੱਕਾ ਹੈ ਜਿਹੜਾ ਆਪਣੀ ਇਸਤਰੀ ਤੋਂ ਬਿਨਾਂ ਦੂਸਰੇ ਵੱਲ ਨਹੀਂ ਤੱਕਦਾ ਹੈ। ਇਹ ਭਾਈ ਗੁਰਦਾਸ ਜੀ ਨੇ ਵੀ ਬਿਆਨ ਕੀਤਾ ਹੈ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੈ, ਏਕਾ ਨਾਰੀ ਜਤੀ ਹੋਏ ਪਰ ਨਾਰੀ ਧੀ ਭੈਣ ਵਖਾਣੈ। ਇੱਥੇ ਭਾਈ ਗੁਰਦਾਸ ਜੀ ਆਖਦੇ ਕਿ ਇੱਕ ਆਪਣੀ ਨਾਰੀ ਦੇ ਨਾਲ ਜਤ ਸਤ ਦੇ ਵਿੱਚ ਪੱਕੇ ਰਹਿਣਾ ਹੈ, ਤੇ ਜਿਹੜੇ ਦੂਸਰੇ ਹਨ, ਜੇ ਸਾਡੀ ਬਰਾਬਰ ਦੀ ਹੈ ਉਹ ਭੈਣ ਹੈ, ਜੇ ਸਾਡੇ ਤੋਂ ਛੋਟੀ ਹੈ ਉਹ ਬੱਚੀ ਹੈ, ਤੇ ਜੇ ਵੱਡੀ ਹੈ ਉਹ ਮਾਤਾ ਸਮਾਨ ਹੈ। ਤੇ ਇਸੇ ਤਰ੍ਹਾਂ ਸਿੱਖੋ ਸਾਨੂੰ ਉਪਦੇਸ਼ ਹੈ। ਇਸੇ ਤਰ੍ਹਾਂ ਹੀ ਗੁਰੂ ਹਰਗੋਬਿੰਦ ਸਾਹਿਬ ਜੀ ਇਹਨਾਂ ਬੇਗਮਾਂ ਨੂੰ ਕਹਿ ਰਹੇ, ਸਤਿਗੁਰੂ ਜੀ ਆਖਦੇ, ਪਤ ਬਿਨ ਅਪਰ ਪੁਰਖ ਨਹਿ ਚਹੇ। ਆਪਣੇ ਪਤੀ ਤੋਂ ਬਿਨਾਂ ਜਿਹੜੀ ਇਸਤਰੀ ਕਿਸੇ ਹੋਰ ਪਰਾਏ ਪੁਰਸ਼ ਨੂੰ ਨਾ ਤੱਕੇ, ਉਸ ਨੂੰ ਇਹ ਜਿਹੜਾ ਹੈ ਧਰਮ ਵਾਲੀ।